ਪਿਛਲੇ ਸਮੇਂ ਦੀ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਖੰਨਾ ਪੁਲਿਸ ਦੀ ਭੈੜੇ ਅਨਸਰਾਂ ਦੇ ਖਿਲਾਫ ਔਰ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਹੈ, ਉਹ ਇਸ ਸਾਲ ਵੀ ਕੰਟੀਨਿਊ ਚੱਲ ਰਹੀ ਹੈ। ਉਹਦੇ ਤਹਿਤ ਸਾਨੂੰ ਵਧੀਆ ਸਕਸੈਸ ਮਿਲੀ ਹੈ ਜੀ, ਜਿਹਦੇ 'ਚ ਸਾਨੂੰ ਖੰਨਾ ਪੁਲਿਸ ਨੂੰ ਨਸ਼ਾ ਸਪਲਾਈ ਕਰਨ ਵਾਲਾ ਜਿਹੜਾ ਅੰਤਰਰਾਜੀ ਇੱਕ ਗਿਰੋਹ ਹੈ, ਉਹਦਾ ਪਰਦਾਫਾਸ਼ ਕੀਤਾ। ਇਹਦੇ 'ਚ ਸਾਨੂੰ ਪੰਜ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਅਲੋਂਗ ਵਿਦ ਤਿੰਨ ਦੋਸ਼ੀ। ਇਹਦੇ 'ਚ ਜਿਹੜੇ ਸਾਰੀ ਰਿਕਵਰੀ ਹੈ, ਇਹਦੀ ਸੁਪਰਵਿਜ਼ਨ ਐਸਪੀਡੀ ਪ੍ਰਗਿਆ ਜੈਨ ਮੈਡਮ ਨੇ ਕੀਤੀ ਹੈ, assisted by D S P D Pawanjit, D S P Samrala Jaspinder, incharge C I A inspector Aman Amandeep, S H O Samrala Rao Varinder. ਸੋ ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ ਕਿ ਵੀਹ ਜਨਵਰੀ ਨੂੰ ਜਿਹੜੀ ਥਾਲਾ ਥਾਣਾ ਸਮਰਾਲਾ ਦੀ ਪੁਲਿਸ ਪਾਰਟੀ ਹੈਗੀ ਹੈ, ਉਹ ਬਰਦਾਲਾ ਸਾਈਡ ਨਾਕਾਬੰਦੀ ਕਰ ਰਹੀ ਸੀਗੀ, ਜਦੋਂ ਉਹਨਾਂ ਨੂੰ ਇੱਕ ਕੰਟੇਨਰ ਸਮਰਾਲਾ ਸਾਈਡ ਤੋਂ ਆਉਂਦਾ ਆਉਂਦਾ ਨਜ਼ਰ ਆਇਆ। ਸ਼ੱਕ ਦੇ ਬਿਨਾਂ 'ਤੇ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਅਤੇ ਉਹਦੇ 'ਚ ਤਿੰਨ ਨੌਜਵਾਨ ਸਵਾਰ, ਤਿੰਨ ਵਿਅਕਤੀ ਸਵਾਰ ਸੀਗੇ। ਉਹਨਾਂ ਦੀ ਕੰਟੇਨਰ ਹਰਿਆਣਾ ਦਾ ਨੰਬਰ ਸੀਗਾ H R thirty seven E three six seven eight। ਜਿਹੜੇ ਉਹਦੇ 'ਚ ਬੰਦੇ ਸੀਗੇ, ਉਹਨਾਂ ਦੇ ਨਾਂ ਜਦੋਂ ਆਈਡੈਂਟੀਫਾਈ ਕੀਤੇ ਗਏ, ਇੱਕ ਨੇ ਆਪਣਾ ਨਾਂ, ਜਿਹੜਾ ਡਰਾਈਵਰ ਸੀ, ਅਮਰਜੀਤ ਸਿੰਘ ਦੱਸਿਆ, ਜਿਹੜਾ ਵਾਸੀ ਮੁਲਾਣਾ, ਅੰਬਾਲਾ, ਹਰਿਆਣਾ ਦਾ ਰਹਿਣ ਵਾਲਾ ਹੈ। ਦੂਜੇ ਨੇ ਆਪਣਾ ਨਾਂ ਹਿੰਮਤ ਸਿੰਘ ਦੱਸਿਆ, ਇਹ ਵਾਸੀ ਯਮੁਨਾ ਨਗਰ, ਹਰਿਆਣਾ ਦਾ ਹੈ ਅਤੇ ਜਿਹੜਾ ਤੀਜਾ ਹੈ ਸਤਨਾਮ ਸਿੰਘ, ਇਹ ਵੀ ਹਰਿਆਣੇ ਦਾ ਹੀ ਪਿੰਡ ਮੁਲਾਣਾ ਦਾ ਰਹਿਣ ਵਾਲਾ ਹੈਗਾ। ਅਤੇ ਜਦੋਂ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਕਿਹਾ ਗਿਆ ਤਾਂ ਦੇ ਸੈਡ ਕਿ ਅਸੀਂ ਆਪਣੀ ਕਿਸੇ ਗਜ਼ਟਿਡ ਅਫਸਰ ਤੋਂ ਹੀ ਕਰਾਵਾਂਗੇ, ਅਤੇ ਮੌਕੇ 'ਤੇ ਜਿਹੜੇ ਡੀ ਐਸ ਪੀ ਸਮਰਾਲਾ ਹੈ ਜਸਪਿੰਦਰ ਸਿੰਘ, ਉਹਨਾਂ ਨੂੰ ਬੁਲਾਇਆ ਗਿਆ ਅਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਹੀ ਜਿਹੜੀ ਕੰਟੇਨਰ ਹੈ ਉਹਦੀ ਤਲਾਸ਼ੀ ਕੀਤੀ ਗਈ, ਜਿਹਦੇ ਵਿੱਚ ਸਾਨੂੰ ਪੰਜ ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ। ਉਸ ਬਿਹਾਫ 'ਤੇ ਐਫ ਆਈ ਆਰ ਨੰਬਰ ਸੋਲਾਂ ਡੇਟਡ ਵੀਹ ਜਨਵਰੀ ਦੋ ਹਜ਼ਾਰ ਬਾਈ under section fifteen sixty one eighty five N D P S Act ਦਰਜ ਕੀਤਾ ਗਿਆ ਥਮਰਾਲਾ ਸਮਰਾਲਾ ਥਾਣੇ 'ਚ। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਕਿ ਇਹ ਰਾਜਸਥਾਨ ਤੋਂ ਲੈ ਕੇ ਆ ਰਹੇ ਸੀਗੇ ਜਿਹੜੀ ਭੁੱਕੀ ਚੂਰਾ ਪੋਸਤ ਹੈ, ਅਤੇ ਅੱਗੇ ਇਹਨਾਂ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ 'ਚ ਇਹਨੂੰ ਸਪਲਾਈ ਕਰਨਾ ਸੀਗਾ। ਔਰ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਇਹ ਗੇੜਾ ਪਹਿਲਾਂ ਵੀ ਇਹਨਾਂ ਨੇ ਲਾਇਆ ਸੀ, ਇਹ ਜਿਹੜਾ ਨਸ਼ੇ ਦਾ ਸਪਲਾਈ ਕਰਨ ਲਈ। ਔਰ ਜਿਹੜਾ ਅਮਰਜੀਤ ਸਿੰਘ ਹੈ, ਉਹ ਟਰੱਕ ਡਰਾਈਵਰ ਹੈ, ਜਿਹੜਾ ਸਤਨਾਮ ਸਿੰਘ ਹੈ ਉਹ ਉਹ ਗੱਡੀ ਦਾ ਮਾਲਕ ਹੈ, ਔਰ ਜਿਹੜਾ ਹਿੰਮਤ ਸਿੰਘ ਹੈ ਉਹ ਇਹਨਾਂ ਦੇ ਨਾਲ ਹੀ ਆਇਆ ਸੀਗਾ ਔਰ ਉਹ ਵੈਸੇ ਵੀ ਉਹ ਬੇਰੁਜ਼ਗਾਰ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਜਿਹੜੇ ਦੋ ਅਕਿਊਜ਼ਡ ਹੈਗੇ, ਅਮਰਜੀਤ ਸਿੰਘ, ਉਹਦੇ 'ਤੇ ਪਹਿਲਾਂ ਥਾਣਾ ਪਿੰਜੌਰ ਹਲਿ ਹਰਿਆਣਾ ਵਿੱਚ ਚੌਦਾਂ ਕਿੱਲੋ ਭੁੱਕੀ ਦਾ ਆਲਰੇਡੀ ਇੱਕ ਪਰਚਾ ਦਰਜ ਹੈਗਾ, ਅਤੇ ਜਿਹੜਾ ਹਿੰਮਤ ਸਿੰਘ ਹੈ ਉਹਦੇ 'ਤੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਇੱਕ ਮੱਧ ਪ੍ਰਦੇਸ਼ 'ਚ ਐਨ ਡੀ ਦਾ ਪਰਚਾ ਹੋਇਆ ਸੀ, ਜਿਹਦੇ 'ਚ ਇਹਨੇ ਪੱਚੀ ਕਿੱਲੋ ਅਫੀਮ ਦੀ ਰਿਕਵਰੀ ਸੀਗੀ ਔਰ ਜਿਹੜਾ ਸਤਨਾਮ ਸਿੰਘ ਹੈ, ਉਹਦੇ ਤੇ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਕੋਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਅ, ਬਹੁਤ ਹੀ ਮੁਸਤੈਦੀ ਨਾਲ ਇਸ ਗੱਡੀ ਨੂੰ ਇੰਟਰਸੈਪਟ ਕਰਕੇ ਇੱਕ ਬੜੀ ਵੱਡੀ ਮਾਤਰਾ 'ਚ ਕਮਰਸ਼ੀਅਲ ਕੁਆਂਟੀਟੀ ਦੀ ਪੋਪੀ ਹਸਕ ਰਿਕਵਰ ਕੀਤੀ ਹੈ। I congratulate my team and I expect ਕਿ ਅਸੀਂ ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਇਸੀ ਤਰ੍ਹਾਂ ਨਸ਼ੇ ਦੇ ਖਿਲਾਫ ਕੋਈ ਨਾ ਕੋਈ ਆਪਣੀ ਰਿਕਵਰੀ ਕਰਦੇ ਰਵਾਂਗੇ। Thank you.
Madam, ਇਹ ਹਰਿਆਣਾ 'ਚ ਰਹਿਣ ਵਾਲੇ ਨੇ ਜੀ, ਪੰਜਾਬ 'ਚ ਇਹਨਾਂ ਦਾ ਕੀ ਲਿੰਕ ਹੈ ਜੀ?
ਪਤਾ ਲੱਗਿਆ।
ਅ, ਜੀ, ਜੋ ਸਾਨੂੰ ਪਤਾ ਲੱਗਿਆ ਕਿ ਤਿੰਨੋਂ ਹੀ ਹਰਿਆਣੇ ਦੇ ਰਹਿਣ ਵਾਲੇ ਆ, ਬਟ ਇਹ ਪਹਿਲਾਂ ਵੀ ਇੱਦਾਂ ਹੀ ਇੱਕ ਰਾਊਂਡ ਬਹੁਤ ਰੀਸੈਂਟਲੀ ਵੀ ਲਗਾ ਚੁੱਕੇ ਆ ਨਸ਼ਾ ਸਪਲਾਈ ਕਰਨ ਲਈ ਔਰ ਫਿਲਹਾਲ ਤਾਂ ਇਹਨਾਂ ਦਾ ਇਹੀ ਲਿੰਕ ਪਤਾ ਲੱਗਿਆ ਜੀ।
ਇਹ ਜਿਸ ਤਰ੍ਹਾਂ ਪੰਜ ਕੁਇੰਟਲ ਭੁੱਕੀ ਸੀਗੀ ਜੀ, ਓਪਨਲੀ ਲੈ ਕੇ ਆ ਰਹੇ ਸੀ ਜਾਂ ਕੋਈ ਸੀਕਰੇਟ ਪਲੇਸ ਬਣਾਇਆ ਸੀ ਇਹਦੇ ਵਿੱਚ ਜੀ?
ਜੀ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, ਇਹ ਕੰਟੇਨਰ ਦੇ ਵਿੱਚ ਹੀ ਸਾਨੂੰ ਮਿਲੀ ਹੈ ਔਰ ਜਿੰਨੀ ਕੁਆਂਟੀਟੀ ਹੈ, ਪੰਜ ਕੁਇੰਟਲ, ਤਾਂ ਕੰਟੇਨਰ ਇਸ ਤਰ੍ਹਾਂ ਕੋਈ ਬਹੁਤ ਸੀਕ੍ਰੇਟਲੀ ਨਹੀਂ ਰੱਖ ਸਕਦੇ, but definitely it was inside the truck.
ਨਹੀਂ, ਕੋਈ ਹੋਰ ਜ- ਵਿੱਚ ਮਾਲ ਸੀਗਾ ਜਾਂ ਇਕੱਲੀ ਭੁੱਕੀ ਹੁੰਦੀ ਜਾਂ ਜਿਸ ਤਰ੍ਹਾਂ ਲੁਕੋ ਕੇ ਲੈ ਕੇ ਆਉਂਦੇ ਨੇ ਕਈ ਵਾਰੀ?
ਜੀ, ਇਹ it is to preliminary, ਇਹ ਮੈਂ ਹਲੇ ਤੁਹਾਨੂੰ ਨਹੀਂ ਰਿਵੀਲ ਕਰ ਸਕਦੀ। Thank you. Thank.